ਇਹ ਭਾਜੀ ਪਤਾ ਨਹੀਂ ਭਾਜੀ ਦਾ ਬੀਪੀ ਵੱਧਦਾ ਰਿਹਾ, 200 200, 250 250 ਬੀਪੀ ਵੱਧਦਾ ਰਿਹਾ ਤੇ ਬੀਪੀ ਦਾ ਇਲਾਜ ਕਰਾਉਂਦੇ ਰਹੇ ਹਾਂ ਤੇ ਬਾਅਦ 'ਚ ਅਸੀਂ ਕਿਸੇ ਦੇ ਘਰੇ ਕੰਮ ਕਰਦੇ ਰਹੇ ਹਾਂ।
ਹੂੰ ਹੂੰ
ਉਹਨਾਂ ਨੇ ਭਾਜੀ ਕਰਾਇਆ ਟੈਸਟ, ਉਹਨਾਂ ਦੇ ਬੇਟੇ ਨੇ ਟੈਸਟ ਕਰਾਇਆ, ਫਿਰ ਦੱਸਿਆ ਉਹਨੇ ਕਿ ਮਤਲਬ ਇਹਦੇ ਗੁਰਦੇ ਖਰਾਬ ਆ।
ਹੂੰ।
ਅੱਖਾਂ 'ਚ ਹੰਝੂ, ਰੋਂਦਾ ਕੁਰਲਾਉਂਦਾ ਪਰਿਵਾਰ। ਦਰਅਸਲ ਇਹ ਪਰਿਵਾਰ ਅੱਜ ਦਾਨੀ ਸੱਜਣਾ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ 3 ਧੀਆਂ ਤੋਂ ਬਾਅਦ ਪੁੱਤ ਨੇ ਜਨਮ ਲਿਆ ਤਾਂ ਅੱਜ ਉਸ ਪੁੱਤ ਨੂੰ ਭਿਆਨਕ ਬਿਮਾਰੀ ਨੇ ਘੇਰ ਲਿਆ, ਜਿਸ ਤੋਂ ਬਾਅਦ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਮਾਮਲਾ ਜਿਹੜਾ ਹੈ ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਖੈਰਬਾਦ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਇੱਕੋ ਹੀ ਪਰਿਵਾਰ ਉੱਪਰ ਮੁਸੀਬਤਾਂ ਦਾ ਅਜਿਹਾ ਪਹਾੜ ਟੁੱਟਿਆ ਕਿ ਪਰਿਵਾਰ ਵੱਲੋਂ ਦਾਨੀ ਸੱਜਣਾ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਬਿਮਾਰੀ ਨਾਲ ਪੀੜਤ ਨੌਜਵਾਨ ਦੀ ਮਾਂ ਨੇ ਦੱਸਿਆ ਕਿ ਉਹਨਾਂ ਦੇ ਘਰ 3 ਧੀਆਂ ਤੋਂ ਬਾਅਦ ਇੱਕ ਪੁੱਤਰ ਨੇ ਜਨਮ ਲਿਆ, ਪਰ ਜਦੋਂ ਅੱਜ ਉਹ ਪੁੱਤਰ 18 ਸਾਲ ਦਾ ਹੋਇਆ ਤਾਂ ਉਸ ਦੇ ਦੋਵੇਂ ਗੁਰਦੇ ਫੇਲ ਹੋ ਗਏ। ਮਾਂ ਦਾ ਕਹਿਣਾ ਹੈ ਕਿ ਜੇਕਰ ਉਹ ਆਪਣੇ ਪੁੱਤਰ ਨੂੰ ਆਪਣੇ ਦੋਵੇਂ ਗੁਰਦੇ ਦੇਣ ਦੇ ਲਈ ਉਸ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨਾਂ ਦੇ ਕੋਲ ਡਾਕਟਰ ਨੂੰ ਦੇਣ ਦੇ ਲਈ 7 ਤੋਂ 8 ਲੱਖ ਰੁਪਏ ਨਹੀਂ ਹਨ। ਪਰਿਵਾਰ ਨੇ ਦੱਸਿਆ ਕਿ ਉਹ ਖੁਦ ਕਾਫੀ ਗਰੀਬ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਸਫਾਈ ਕਰਦੇ ਨੇ ਤੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਜਿਸ ਦੇ ਚੱਲਦਿਆਂ ਅੱਜ ਇਹ ਪਰਿਵਾਰ ਜਿਹੜਾ ਹੈ NRI ਭਰਾਵਾਂ ਅਤੇ ਦਾਨੀ ਸੱਜਣਾ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤਾਂ ਆਪਣੇ ਪੁੱਤਰ ਨੂੰ ਬਚਾਉਣ ਦੀ ਆਸ ਦੇ ਵਿੱਚ ਇਹ ਪਰਿਵਾਰ ਜਿਹੜਾ ਹੈ ਕਿ ਮਦਦ ਦੀ ਗੁਹਾਰ ਲਗਾ ਰਿਹਾ ਹੈ। ਜੇਕਰ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਸਕਰੀਨ ਤੇ ਦਿੱਤੇ ਜਾ ਰਹੇ ਇਸ ਮੋਬਾਈਲ ਨੰਬਰ ਤੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ।
ਮੇਰਾ ਨਾਂ ਹੈਗਾ ਭਾਜੀ ਰਾਜ।
ਕਿੱਥੇ ਰਹਿੰਦੇ ਹੋ?
ਹਾਂਜੀ, ਪਿੰਡ ਖੈਰਾਬਾਦ, ਅਜਨਾਲਾ ਰੋਡ 'ਤੇ।
ਕੀ ਹੋਇਆ ਬੇਟੇ? ਕੀ ਹੋਇਆ ਬੇਟੇ ਨੂੰ?
ਬੇਟੇ ਦੇ ਭਾਜੀ ਗੁਰਦੇ ਦੋਵੇਂ ਮਤਲਬ ਖਰਾਬ ਹੋ ਗਏ ਆ।
ਦੋਵੇਂ?
ਹਾਂਜੀ, ਅਤੇ ਬਹੁਤ ਪੈਸਾ ਲਾਇਆ ਵਾ ਲੋਕਾਂ ਦੇ ਘਰਾਂ 'ਚ ਜੂਠੇ ਭਾਂਡੇ ਮਾਂਜ ਮਾਂਜ ਕੇ, ਝਾੜੂ ਪੋਚਾ ਲਾ ਲਾ ਕੇ, ਕਿ ਮਤਲਬ ਭਾਜੀ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਹੁਣ ਆਇਆ ਵਾ ਤਾਂ ਰੋਟੀ ਵੀ ਨਹੀਂ ਪੱਕਦੀ ਘਰ ਵਿੱਚ, ਕਿ ਮਤਲਬ ਬਹੁਤ ਜ਼ਿਆਦਾ ਗਰੀਬੀ ਆ ਚੁੱਕੀ ਆ।
ਕੀ ਨਾਮ ਬੇਟੇ ਦਾ?
ਗੁਰਪ੍ਰੀਤ ਸਿੰਘ, ਚਾਰ ਬੇਟੀਆਂ ਦਾ ਹੋਇਆ, 18 ਸਾਲ ਦਾ ਬੇਟਾ ਵਾ।
ਕਿੱਥੇ ਕਿੱਥੇ ਇਲਾਜ ਕਰਾਇਆ?
ਬਹੁਤ ਥਾਵਾਂ 'ਤੇ ਇਲਾਜ ਕਰਾਇਆ, ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ, ਜਿੱਥੇ ਵੀ ਕਿਤੇ ਕੋਈ ਆਉਂਦਾ ਰਿਹਾ ਵਾ ਉੱਥੇ ਵੀਰ ਜੀ ਮਤਲਬ ਕਰਜ਼ਾ ਚੁੱਕ ਚੁੱਕ ਕੇ ਇਲਾਜ ਕਰਾਇਆ, ਪਰ ਵੀ ਬੇਟਾ ਅਜੇ ਤੱਕ ਫਿਰ ਵੀ ਠੀਕ ਨਹੀਂ ਹੋਇਆ। ਕਿ ਡਾਕਟਰਾਂ ਨੇ ਇਹੋ ਕਿਹਾ ਕਿ ਬੇਟੇ ਦਾ ਮਤਲਬ ਗੁਰਦਾ ਕਿ ਕੋਈ ਦੇ ਸਕਦਾ, ਕਿ ਫਿਰ ਮੈਂ ਕਿਹਾ ਕਿ ਮੈਂ ਇਹਦੀ ਮਾਂ ਵਾਂ, ਮੈਂ ਦੇ ਸਕਦੀ ਆਪਣੇ ਬੇਟੇ ਨੂੰ, ਪਰ ਉਹਨਾਂ ਕਿਹਾ 7-8 ਲੱਖ ਰੁਪਈਆ ਲੱਗੂਗਾ। ਪਰ ਵੀਰ ਭਰਾ ਜੀ ਕਿ ਮਤਲਬ ਹੁਣ ਪੈਸਾ ਨਹੀਂ ਕੋਲ ਹੈਗਾ, ਪੈਸੇ ਖੁਣੋਂ ਮੇਰੇ ਬੱਚੇ ਦਾ ਇਲਾਜ ਨਹੀਂ ਹੋਣ ਦਿਆ।
ਤੁਸੀਂ ਕੀ ਕੰਮ ਕਰਦੇ ਹੋ?
ਕਿ ਜੋ ਮੇਰੇ ਵੀਰ ਭਰਾ ਵਾ ਜ਼ਰੂਰ ਮਦਦ ਕਰਨ ਇਹ ਮਾਂ
ਤੁਸੀਂ
ਕੀ ਕੰਮ ਕਰਦੇ ਪਿਤਾ
ਦੀ।
ਕੀ ਕੰਮ ਕਰਦੇ ਹੋ?
ਜੀ ਇਹਨਾਂ ਦੇ?
ਦਿਹਾੜੀ ਧੱਪਾ ਕਰਦੇ ਜੋ।
ਤੁਸੀਂ ਕੀ ਕਰਦੇ ਜੀ?
ਮੈਂ ਭਾਜੀ ਮਤਲਬ ਕੋਠੀਆਂ ਵਿੱਚ ਝਾੜੂ ਪੋਚਾ ਕਰਦੀ। ਭੈਣਾਂ ਫਿਰ ਹੁਣ ਜਾਂਦੀਆਂ, ਝਾੜੂ ਪੋਚਾ ਕਰਨ ਜਾਂਦੀਆਂ ਵਾ, ਕਿ ਬਹੁਤ ਰੋਂਦੀਆਂ ਵੀ ਸਾਡਾ ਵੀਰ ਕਿਸੇ ਨਾ ਕਿਸੇ ਤਰ੍ਹਾਂ ਠੀਕ ਹੋ ਜੇ।
ਕਿੰਨੇ ਕੁ ਰੱਬ ਕੋਲ ਅਰਦਾਸਾਂ ਕਰਕੇ ਮੰਗਿਆ ਫਿਰ?
ਮੈਂ ਨਹੀਂ ਭਾਈ ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇਹ ਮਾਂ ਜਿੰਨੀਆਂ ਅਰਦਾਸਾਂ ਕਰਕੇ ਬੱਚੇ ਨੂੰ ਮੰਗਿਆ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਅੱਜ। ਬਹੁਤ ਅਰਦਾਸਾਂ ਕਰ ਕਰ ਬੱਚੇ ਨੂੰ ਮੰਗਿਆ ਸੀ। ਫਿਰ ਵੱਡਾ ਹੋਇਆ, ਬੜੀਆਂ ਮੇਰੀਆਂ ਉਮੀਦਾਂ ਜਾਗੀਆਂ ਕਿ ਮੇਰਾ ਬੱਚਾ ਆਹ ਕਰੂਗਾ, ਉਹ ਕਰੂਗਾ, ਭੈਣਾਂ ਦੇ ਵਿਆਹ ਕਰੂ, ਭੈਣਾਂ ਕੋਲ ਜਾਇਆ ਕਰੂਗਾ। ਮੈਂ ਹੁਣ ਵੀਰ ਜੀ ਇਹੋ ਚਾਹੁੰਦੀ ਕਿ ਮੇਰਾ ਬੱਚਾ ਚਲੋ ਠੀਕ ਹੋ ਜੇ ਤੇ ਚਲੋ ਮੇਰੀਆਂ ਦੁਬਾਰੇ ਆਸਾਂ ਇਹੋ ਹੀ ਫੇਰ ਵਾਪਸ ਮੁੜਨ, ਫੇਰ ਮੈਂ ਦੁਬਾਰਾ ਆਸਾਂ ਲਾ ਸਕਾਂ ਆਪਣੇ ਬੱਚੇ 'ਤੇ ਕਿ ਮੇਰਾ ਬੱਚਾ ਆਪਣੇ ਭੈਣਾਂ ਨੂੰ ਵਿਆਹ ਸਕੇ।
ਕੀ ਅਪੀਲ ਲਾਉਂਦੇ ਹੋ ਜੀ?
ਇਹੋ ਵੀਰਾਂ ਭਰਾਵਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾ ਜੀ, ਜੋ ਵੀ ਮਦਦ ਹੋ ਸਕਦੀ ਜ਼ਰੂਰ ਕਰੋ, ਇਹ ਮਾਂ ਦੀ ਮਦਦ ਕਰੋ, ਬੱਚੇ ਦੇ ਇਲਾਜ ਵਾਸਤੇ ਜ਼ਰੂਰ ਪੈਸੇ ਦਿਓ। ਹਾਂਜੀ ਭਾਜੀ, ਚਾਰ ਬੇਟੀਆਂ ਦਾ ਬੇਟਾ ਹੈ, 18 ਸਾਲ ਦਾ ਭਾਜੀ ਬੇਟਾ ਹੈ।
ਹੂੰ।
ਤੇ ਭਾਜੀ ਮਤਲਬ ਗੁਰਦੇ ਇਹਦੇ ਮਤਲਬ ਖਰਾਬ ਆ।
ਹੂੰ। ਕੀ ਨਾਂ ਕੀ ਇਹਦਾ?
ਗੁਰਪ੍ਰੀਤ ਸਿੰਘ ਭਾਜੀ।
ਹੂੰ। ਤੇ ਇਹ ਕਿੱਦਾਂ ਪ੍ਰੋਬਲਮ ਆਈ ਇੱਕਦਮ?
ਇਹ ਭਾਜੀ ਪਤਾ ਨਹੀਂ ਭਾਜੀ, ਇਹਦਾ ਬੀਪੀ ਵੱਧਦਾ ਰਿਹਾ, 200 200, 250 250 ਬੀਪੀ ਵੱਧਦਾ ਰਿਹਾ ਤੇ ਬੀਪੀ ਦਾ ਇਲਾਜ ਕਰਾਉਂਦੇ ਰਹੇ ਆ।
ਹੂੰ।
ਤੇ ਬਾਅਦ ਚ ਅਸੀਂ ਕਿਸੇ ਦੇ ਘਰੇ ਕੰਮ ਕਰਦੇ ਰਹੇ ਆ।
ਹੂੰ।
ਉਹਨਾਂ ਨੇ ਭਾਜੀ ਕਰਾਇਆ ਟੈਸਟ, ਉਹਨਾਂ ਨੇ ਬੇਟੇ ਨੇ ਟੈਸਟ ਕਰਾਇਆ, ਫਿਰ ਦੱਸਿਆ ਉਹਨੇ ਕਿ ਮਤਲਬ ਇਹਦੇ ਗੁਰਦੇ ਖਰਾਬ ਆ।
ਹੂੰ।
ਇਹ ਕਰਕੇ ਫਿਰ ਭਾਜੀ ਬੜਾ ਇਲਾਜ ਕਰਾਇਆ ਪ੍ਰਾਈਵੇਟ, ਜਿੱਥੇ ਵੀ ਕਿਤੇ ਹੋ ਸਕੇ ਇਲਾਜ ਕਰਾਇਆ ਬਹੁਤ ਜ਼ਿਆਦਾ।
ਹੂੰ। ਕਿੰਨੇ ਕਿੰਨੇ ਕੁ ਪੈਸੇ ਲੱਗ ਗਏ ਇਹਦੇ?
ਚੰਡੀਗੜ੍ਹ। ਪੈਸੇ ਭਾਜੀ ਘੱਟੋ ਘੱਟ ਲੱਖ ਡੇਢ ਲੱਖ ਤੋਂ ਜ਼ਿਆਦਾ ਤਾਂ ਤਾਂ ਹੀ ਲੱਗ ਗਏ, ਬਹੁਤ ਪੈਸਾ ਲੱਗ ਗਿਆ। ਹੁਣ ਸਾਡੇ ਕੋਲ ਭਾਜੀ ਐ ਵੱਧ 1 ਰੁਪਈਆ ਨਹੀਂ ਹੈਗਾ।
ਹੂੰ।
ਹੁਣ ਜਿੰਨੀ ਵੀ ਮਦਦ ਹੋ ਸਕਦੀ ਆ, ਚਲੋ ਹੱਥ ਜੋੜ ਕੇ ਬੇਨਤੀ ਆ, ਕਰੋ ਸਾਰੇ ਜਣੇ ਭੈਣ ਭਰਾ।
ਹੂੰ।
ਹਾਂਜੀ।
ਕਿੰਨੇ ਡਾਇਲਸ ਹੋ ਗਏ ਇਹਦੇ?
ਡਿਆਲਸ ਇਹਦੇ ਭਾਜੀ ਇਹਦੇ ਦਾ 6 ਡਿਆਲਸ ਹੋ ਗਏ, ਸੱਤਵਾਂ ਡਿਆਲਸ ਹੋਣਾ ਜੋ ਫੇਰ ਬੇਟੇ ਦਾ।
ਹੂੰ।
ਬੇਟਾ ਬਹੁਤ ਰੋਂਦਾ ਜੋ ਕਹਿੰਦਾ ਮੇਰੇ ਕੋਲ ਝੱਲਿਆ ਨਹੀਂ ਜਾਣਾ ਡਿਆਲਸ। ਤੇ ਚਾਰ ਚਾਰ ਬੇਟੀਆਂ ਦੀ ਇੱਕੋ ਬੇਟਾ ਹੈ 18 ਸਾਲ ਦਾ ਭਾਜੀ।
ਕਿੰਨੀਆਂ ਭੈਣਾਂ ਦਾ ਭਰਾ ਹੈ? ਹੂੰ।
ਹੁਣ ਭਾਜੀ ਡਾਕਟਰ ਆਂਦੇ ਕਿ ਮਤਲਬ ਇਹਦਾ ਗੁਰਦਾ ਬਦਲਵਾ ਦੇ। ਗੁਰਦਾ ਭਾਜੀ ਮੈਂ ਦਊਂਗੀ ਆਪਣਾ, ਤੇ ਬਾਕੀ ਤੁਹਾਨੂੰ ਪਤਾ ਪੈਸਾ ਵੀ ਚਾਹੀਦਾ ਮਗਰ।
ਹੂੰ। ਤੇ ਕਿੱਥੋਂ ਪੈਸਾ ਲਿਆਉਂਦੇ ਫਿਰ ਤੁਸੀਂ, ਇਲਾਜ ਕਿੱਥੋਂ ਕਰਾਉਂਦੇ?
ਹਾਂਜੀ ਭਾਜੀ, ਇਹੋ ਤੇ ਭਾਜੀ ਮਰਨੇ ਪਏ ਆ।
ਹੂੰ।
ਬਹੁਤ ਗਰੀਬ ਭਾਜੀ ਅਸੀਂ। ਜੋ ਵੀ ਭੈਣ ਭਰਾਵਾਂ ਕੋਲ ਮਦਦ ਹੁੰਦੀ ਜ਼ਰੂਰ ਕਰੋ ਸਾਡੀ, ਹੱਥ ਜੋੜ ਕੇ ਬੇਨਤੀ ਭੈਣ ਭਰਾਵਾਂ ਦੇ ਅਗਾੜੀ।
ਡਾਕਟਰ ਕੀ ਦੱਸਦੇ ਕਿੰਨਾ ਇਲਾਜ ਹੋਰ ਹੋਣਾ ਜੀ, ਕਿੰਨੇ ਪੈਸੇ ਲੱਗਣੇ ਜੀ?
ਡਾਕਟਰ ਦੇ ਭਾਜੀ ਬਹੁਤ ਜ਼ਿਆਦੇ ਇਲਾਜ ਕਹਿੰਦੇ 5-6 ਲੱਖ ਤੱਕ ਆ।
ਹੂੰ।
ਅਸੀਂ ਤੇ ਭਾਜੀ ਬਹੁਤ ਗਰੀਬ ਆਦਮੀ ਆ, ਕੀ ਕਰੀਏ ਭਾਜੀ।